ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਅੱਜ ਮੈਂ ਪਿੰਡ ਸਰੁਸਤੀਗੜ੍ਹ ਪਹੁੰਚਿਆ ਹਾਂ ਸਰਪੰਚ ਰਾਜਾ ਧੰਜੂ ਜੀ ਕੋਲ, ਜਿਨ੍ਹਾਂ ਨੇ ਸਰਪੰਚੀ ਸਮੇਂ ਆਪਣੇ ਪਿੰਡ ਵਾਸੀਆਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਸਨ। ਉਹ ਵਾਅਦੇ ਤੇ ਕਿਵੇਂ ਉਤਰੇ ਨੇ, ਅੱਜ ਗੱਲਬਾਤ ਕਰਾਂਗੇ। ਕਿਹੜੇ ਕਿਹੜੇ ਕੰਮ ਕੀਤੇ ਨੇ ਅਹ ਤੇ ਕਿਹੜੇ ਕਿਹੜੇ ਕੰਮ ਬਾਕੀ ਨੇ। ਸਾਡੇ ਨਾਲ ਸਰਪੰਚ ਨੇ ਮੌਜੂਦਾ ਰਾਜਾ ਧੰਜੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਰਾਜਾ ਧੰਜੂ, ਸਰਪੰਚ ਸਰੁਸਤੀਗੜ੍ਹ। ਅੱਜ ਮੇਰੇ ਨਾਲ saanji report ਤੋਂ ਜਿਹੜੇ ਮੇਰੇ ਵੀਰ ਆਏ ਨੇ, ਪਹਿਲਾਂ ਵੀ ਅਹ, ਆ ਚੁੱਕੇ ਆ ਕਈ ਵਾਰ ਔਰ ਬਾਈਟ ਕਰਨ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਪੁੱਛਿਆ ਵੀ ਪਿੰਡਾਂ ਦੇ ਅਹ, ਕੰਮਾਂ ਬਾਰੇ ਜਾਂ ਕੀ ਕੰਮ ਹੋਏ ਜਾਂ ਕਿਵੇਂ ਕੰਮ ਹੋਣਗੇ, ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊਗਾ, ਜਾਂ ਪਿੱਛੇ ਜਿਹੜੇ ਪੰਜ ਚਾਰ ਮਹੀਨੇ ਨਿਕਲੇ ਆ ਉਹਦੇ ਵਿੱਚ ਕੀ ਕੁਝ ਕੀਤਾ। ਉਹਦੇ 'ਚ ਜਦੋਂ ਸਾਡੀ ਪੰਚਾਇਤ ਬਣੀ, ਉਹਦੇ ਵਿੱਚ ਅਸੀਂ ਜਿਹੜੇ ਮੈਂਬਰ ਆ, ਤਿੰਨ ਜੈਂਟਸ ਮੈਂਬਰ ਆ ਔਰ ਦੋ ਲੇਡੀਜ਼ ਆ, ਲਗਭਗ ਸਾਰੇ ਜਿਹੜੇ ਰਲ ਕੇ ਚੱਲ ਰਹੇ ਆ। ਜਿਹੜਾ ਵੀ ਕੋਈ ਮਤਾ ਪਾਉਣਾ ਹੁੰਦਾ ਹੈ, ਸਾਰੇ ਬੈਠ ਕੇ ਮਿਲ ਕੇ ਅਸੀਂ ਉਹ ਮਤਾ ਪਾਉਂਦੇ ਆ। ਉਹਦੇ 'ਚ ਅਸੀਂ ਕੀ ਕੀਤਾ ਵੀ ਸ਼ੁਰੂਆਤੀ ਕੰਮ 'ਚ ਅਸੀਂ ਸਿਵਿਆਂ ਦੇ ਵਿੱਚ ਸਫਾਈ ਹੋਣ ਵਾਲੀ ਸੀਗੀ, ਉੱਥੋਂ ਅਸੀਂ ਸ਼ੁਰੂ ਕੀਤਾ। ਪਹਿਲਾਂ ਸਿਵਿਆਂ ਦੇ ਵਿੱਚ ਪਾਣੀ ਦਾ ਪ੍ਰਬੰਧ ਕਰਕੇ ਉਹਦੇ 'ਚ ਘਾਹ ਫੂਸ ਬਹੁਤ ਜ਼ਿਆਦਾ ਹੋ ਗਿਆ ਸੀਗਾ, ਉਹਨੂੰ ਸਮੇਟਿਆ। ਚਲੋ ਫਿਰ ਉਹ ਦੁਬਾਰਾ ਹੋ ਜਾਂਦਾ, ਫਿਰ ਹੁਣ ਸਪਰੇਅ ਵੀ ਕੀਤੀ ਆ। ਔਰ ਹੌਲੀ ਹੌਲੀ ਚੱਲਦੇ ਚੱਲਦੇ ਅਹ, ਫਿਰ ਮੇਰੇ ਦਿਮਾਗ 'ਚ ਆਇਆ ਵੀ ਕੋਈ ਹੋਰ ਵੀ ਕੰਮ ਕਰੀਏ। ਥੋੜ੍ਹਾ ਜਿਹਾ ਫੰਡ ਪਿਆ ਸੀ ਸਾਡੇ ਕੋਲ, ਚਾਰ ਕੁ ਲੱਖ ਰੁਪਈਆ ਜਿਹੜਾ ਸੀਗਾ, ਉਹਦੇ ਵਿੱਚੋਂ ਦੋ ਕੁ ਲੱਖ ਰੁਪਈਆ ਸੀਗਾ ਗਲੀਆਂ ਨਾਲੀਆਂ ਤੇ ਲਾਉਣ ਵਾਲਾ ਔਰ ਦੋ ਕੁ ਲੱਖ ਰੁਪਈਆ ਜਿਹੜਾ ਸੀ ਚੰਗੇ ਔਰ ਸਾ ਆਪਣਾ ਗੰਦੇ ਪਾਣੀ ਦਾ ਜਿਹੜਾ ਹੁੰਦਾ, ਲੱਖ ਲੱਖ ਰੁਪਈਆ ਕਰਕੇ ਇੱਦਾਂ ਕਰਕੇ ਮੈਂ ਉਹਦੇ ਵਿੱਚ ਕੰਮ ਸ਼ੁਰੂ ਕੀਤਾ ਗਲੀਆਂ ਦਾ। ਉਹਦੇ 'ਚ ਅਹ, ਤਿੰਨ ਗਲੀਆਂ ਜਿਹੜੀਆਂ ਸੀਗੀਆਂ ਪਿੰਡ ਦੀਆਂ, ਜਿਹੜੀਆਂ ਜ਼ਰੂਰੀ, ਜਿਹੜਾ ਕਿ ਜ਼ਿਆਦੀਆਂ ਪੁਰਾਣੀਆਂ ਹੋ ਚੁੱਕੀਆਂ ਸੀ, ਲਾਲ ਇੱਟਾਂ ਲੱਗੀਆਂ ਹੋਈਆਂ ਸੀਗੀਆਂ। ਸਾਡੇ ਜੇਈ ਸਾਹਿਬ ਅੰਕਸ ਜਾਂ ਆਪਣੇ ਹਲਕੇ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੀ ਸਲਾਹ ਨਾਲ ਕੰਮ ਜਿਹੜਾ ਵਾ ਉਹ ਸ਼ੁਰੂ ਕੀਤਾ ਸੀਗਾ। ਉਹ ਤਿੰਨ ਗਲੀਆਂ ਜਿਹੜੀਆਂ, ਹਾਲਾਂਕਿ ਪੈਸੇ ਜ਼ਿਆਦੇ ਲੱਗ ਚੁੱਕੇ ਆ, ਮੇਰੇ ਕੋਲੋਂ ਪੱਲਿਓਂ ਲੱਗ ਗਏ ਪੈਸੇ, ਕਿਉਂਕਿ ਫੰਡ ਘੱਟ ਹੋਣ ਕਾਰਨ ਉਹ ਕੰਪਲੀਟ ਕਰਤੀਆਂ ਤਿੰਨ ਗਲੀਆਂ। ਮੈਂ ਤੁਹਾਨੂੰ ਦਿਖਾਊਂਗਾ ਚੱਲ ਕੇ ਜਾ ਕੇ। ਕਾਫੀ ਇੱਕ ਉੱਨੀ ਵੀਹ ਫੁੱਟ ਚੌੜੀ ਗਲੀ ਜਿਹੜੀ ਆ, ਕਾਫੀ ਦੋ ਸੌ ਪੈਂਹਠ ਫੁੱਟ ਲੰਬੀ, ਇੱਕ ਹੋਰ ਸੌ ਫੁੱਟ ਲਗਭਗ ਲੰਬੀ, ਪੰਦਰਾਂ ਫੁੱਟ ਚੌੜੀ ਇੱਕ ਹੋਰ, ਇਦਾਂ ਕਰਕੇ। ਔਰ ਹੋਰ ਵੀ ਕੰਮ ਜਿਵੇਂ ਕਿ ਪਿੰਡ ਦੇ ਛੱਪੜ ਜਿਹੜਾ ਸਾਡਾ ਛੋਟਾ ਹੋਣ ਕਾਰਨ ਉਹ ਭਰ ਜਾਂਦਾ, ਉਹ ਅਸੀਂ ਇੱਕ ਇੰਜਣ ਦਾ ਪ੍ਰਬੰਧ ਕੀਤਾ, ਮੰਗ ਕੇ ਲਿਆਂਦਾ। ਉਹਨੂੰ ਦੋ ਦਿਨ ਹੋ ਗਏ ਚੱਲਦੇ ਨੂੰ, ਅਸੀਂ ਉੱਥੇ ਲਾਇਆ ਹੋਇਆ ਛੱਪੜ ਦੇ ਉੱਪਰ, ਕਿਉਂਕਿ ਹੁਣ ਕਣਕਾਂ ਵੱਢ ਚੁੱਕੀਆਂ ਸੀਗੀਆਂ ਔਰ ਖੇਤ ਖਾਲੀ ਪਏ ਸੀਗੇ। ਉਹ ਪਾਣੀ ਕੱਢਿਆ, ਉਸ ਛੱਪੜ ਦਾ ਪਾਣੀ ਕੱਢਿਆ। ਹੁਣ ਬਰਸਾਤ ਹੋ ਗਈ, ਥੋੜ੍ਹਾ ਜਿਹਾ ਪਾਣੀ ਹੋਰ ਹੋ ਗਿਆ, ਇੱਕ ਦਿਨ ਉਹ ਜਿਹੜਾ ਹੋਰ ਆਪਾਂ ਉਹਨੂੰ ਚਲਾਵਾਂਗੇ, ਉਹਦਾ ਪਾਣੀ ਕੱਢੂਗਾ। ਔਰ ਜਿਹੜੀਆਂ ਡਿਮਾਂਡਾਂ ਦੇਖੋ, ਇੱਕ ਤਾਂ ਫੰਡ ਦੀ ਘਾਟ ਹੈ, ਪੰਚਾਇਤ ਕੋਲ ਫੰਡ ਹੋਣਾ ਜ਼ਰੂਰੀ ਹੈ। ਸਾਡੇ ਪਿੰਡ ਕੋਲ ਸ਼ਾਮਲਾਟ ਜ਼ਮੀਨ ਜਿਹੜੀ ਹੈ ਨਾ ਹੋਣ ਕਰਕੇ, ਵੀ ਜਿਹੜਾ ਪੈਸਾ ਬਹੁਤ ਘੱਟ ਹੋਣ ਕਰਕੇ ਕੰਮ ਕਾਫੀ ਹੋਣ ਵਾਲੇ ਆ ਪਿੰਡਾਂ ਦੇ ਵਿੱਚ। ਜੇ ਆਪਾਂ ਕਰੀਏ, ਕਾਫੀ ਲੋਕਾਂ ਨਾਲ ਆਪਾਂ ਵਾਅਦੇ ਕੀਤੇ ਹੋਏ ਆ ਹਨ, ਤੇ ਉਹ ਐਮਐਲਏ ਸਾਹਿਬ ਦੀ ਉਹਦੇ ਸਲਾਹ ਦੇ ਨਾਲ ਜਾਂ ਉਹਨਾਂ ਨੂੰ ਦੱਸਿਆ ਜਾਊਗਾ, ਹੁਣ ਹੋਰ ਫੰਡ ਬਾਰੇ ਜਿਹੜੀ ਆ ਮੰਗ ਕੀਤੀ ਜਾਊਗੀ ਔਰ ਹੋਰ ਵੀ ਕੰਮ ਕੀਤੇ ਜਾਣਗੇ।
ਗੱਲ ਕਰੀਏ ਇਸ ਛੱਪੜ ਦੀ ਗੱਲ ਕਰ ਰਹੇ ਹਾਂ, ਛੱਪੜ ਨੂੰ ਸਫਾਈ ਕਰਾਓਗੇ ਜਾਂ ਪੱਕਾ ਕਰਾਓਗੇ?
ਨਹੀਂ, ਛੱਪੜ ਦਾ ਏਰੀਆ ਛੋਟਾ, ਉਹਦੇ ਵਿੱਚ ਸਾਡੀ ਜਿਹੜੀ ਡਿਮਾਂਡ, ਅੱਜ ਵੀ ਅਸੀਂ ਸੱਦੇ ਹੋਏ ਸੀ, ਜੇਈ ਸਾਹਿਬ ਸੱਦੇ ਹੋਏ ਸੀਗੇ, ਰਾਜਪਾਲ ਜੇਈ ਆਪਣੇ ਜਿਹੜੇ ਆ ਉਹ ਆਏ ਸੀ, ਅਸੀਂ ਉਹਨਾਂ ਨੂੰ ਦਿਖਾਇਆ ਛੱਪੜ ਵਗੈਰਾ ਦਿਖਾਇਆ, ਤੇ ਸਾਡੀ ਇਹ ਸਲਾਹ ਵੀ ਉਹ ਉਹਦੀ ਸਪਲਾਈ ਪਾ ਕੇ ਜਾਂ ਤਾਂ ਪਿੰਡ ਦੇ ਆਲੇ ਦੁਆਲੇ ਘੁਮਾਇਆ ਜਾਵੇ, ਜਿਹੜੀ ਅਸੀਂ ਉਹ ਖੇਤਾਂ ਨੂੰ ਕਰ ਲਾਂਗੇ, ਸਪਲਾਈ ਕਰ ਲਾਂਗੇ, ਜਾਂ ਇਹ ਜਿਹੜਾ ਵਾ ਪਾ ਕੇ ਅੰਡਰਗਰਾਉਂਡ ਪਾਈਪ ਪਾ ਕੇ ਇਹਦੇ ਵਿੱਚ ਇਧਰਲੇ ਪਾਸੇ ਗੰਗਰੌਲੇ ਵਾਲੇ ਪਾਸੇ ਜਿਹੜਾ ਜਾਂ ਘਟਕੇੜੀ ਵਾਲੇ ਪਾਸੇ ਜੋੜਿਆ ਜਾਵੇ, ਜਿਹੜੇ ਨਾਲ ਮਤਲਬ ਇਹ ਸਪਲਾਈ ਉਸ ਪਿੰਡ ਨਾਲ ਜੋੜ ਦਿੱਤੀ ਜਾਵੇ, ਜਿਹੜਾ ਅੱਗੇ ਪਾਣੀ ਦਾ ਨਿਕਾਸ ਹੈਗਾ ਉਹਨਾਂ ਦਾ, ਉਹਦੇ ਨਾਲ ਜੋੜ ਕੇ ਜਿਹੜਾ ਉਧਰ ਨੂੰ ਕੀਤਾ ਜਾ ਸਕਦਾ, ਇਦਾਂ ਦੀ ਕੋਈ।
ਪਰ ਕਈ ਪਿੰਡਾਂ ਅੰਦਰ ਛੱਪੜ ਅਹ, ਕਬਜ਼ੇ ਹੇਠ ਨੇ, ਤੇ ਮੇਰੀ ਤਾਂ ਤੁਹਾਡੇ ਪਿੰਡ ਦੇ ਕਬਜ਼ੇ ਹੇਠ ਹੋਵੇ ਛੱਪੜ?
ਨਹੀਂ ਨਹੀਂ, ਸਾਡੇ ਪਿੰਡਾਂ ਵਿੱਚ ਛੱਪੜ ਜਿਹੜਾ ਖਾਸ ਕਰਕੇ ਉਹ ਨਹੀਂ ਕਬਜ਼ੇ ਹੇਠ ਨਿਗਾ ਹੈਗਾ, ਕਿਉਂਕਿ ਸਾਡੇ ਤਿੰਨ ਪਿੰਡ ਹੋਣ ਕਰਕੇ ਇੱਕ ਪਿੰਡ ਵਿੱਚ ਤਾਂ ਛੱਪੜ ਹੈ ਹੀ ਨਹੀਂ, ਜਗ੍ਹਾ ਹੀ ਹੈ ਨਹੀਂ ਛੱਪੜ ਦੀ, ਉਹਦੀ ਸਪਲਾਈ ਦੂਜੇ ਪਿੰਡ 'ਚ ਜਾਂਦੀ ਹੈ। ਪੁਰਾਣੇ ਡਿਸਪੈਂਸਰੀ ਵਾਲੀ ਸਰੁਸਤੀਗੜ੍ਹ ਦੀ ਸਪਲਾਈ ਜਿਹੜੀ ਆ ਪੁਰਾਣੇ ਪਿੰਡ ਛੱਪੜ 'ਚ ਜਾਂਦੀ ਆ, ਔਰ ਸਾਡੇ ਪਿੰਡ ਦਾ ਇੱਕ ਅਲੱਗ ਛੋਟਾ ਜਿਹਾ ਛੱਪੜ ਆ ਅਸੀਂ ਬਣਾਇਆ ਹੋਇਆ, ਉਹਦੇ ਵਿੱਚ ਜਾਂਦੀ ਹੈ ਸਪਲਾਈ, ਲੇਕਿਨ ਉਹ ਜਲਦੀ ਭਰ ਜਾਂਦਾ।
ਅਹ, ਸਰਪੰਚ ਸਾਹਿਬ, ਗੱਲ ਕਰੀਏ ਸਕੂਲ ਦੀ, ਸਕੂਲ ਦਾ ਕੀ ਹਾਲ ਚਾਲ ਹੋਵੇ ਦਾ?
ਹਾਂਜੀ ਹਾਂਜੀ। ਸਕੂਲ ਦਾ ਹਾਲ ਠੀਕ ਆ, ਲੇਕਿਨ ਸਾਡੇ ਐਮਐਲਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜੇ ਏਸੀ ਵਾਲੇ ਐਮਐਲਏ ਨਾਂ ਦੇ ਨਾਲ ਜਾਣੇ ਜਾਂਦੇ ਆ, ਮੈਂ ਗੁਜ਼ਾਰਿਸ਼ ਕਰੂੰਗਾ ਵੀ ਸਾਡੇ ਏਸੀ ਨਹੀਂ ਲੱਗਿਆ ਹੋਇਆ ਸਕੂਲ ਦੇ ਵਿੱਚ, ਇੱਕ ਦੋ ਏਸੀ ਜਿਹੜੇ ਲੱਗ ਜਾਣ। ਵੈਸੇ ਲਗਭਗ ਮਾਹੌਲ ਠੀਕ ਆ, ਚਾਰ ਦੀਵਾਰੀ ਹੋਈ ਆ, ਵਧੀਆ ਗੇਟ ਲਾਇਆ, ਸਿਸਟਮ ਠੀਕ ਹੈ, ਟੀਚਰ ਵੀ ਇੱਕ ਹੁਣ ਨਵੇਂ ਆਏ ਆ ਹੋਰ, ਏਸੀ ਦੀ ਘਾਟ ਹੈ ਬੱਚਿਆਂ ਨੂੰ।
ਤੇ ਖੇਡ ਦਾ ਮੈਦਾਨ ਹੈਗਾ ਬੱਚਿਆਂ ਲਈ?
ਹਾਂ, ਲਗਭਗ ਬੱਚਿਆਂ ਦੇ ਹਿਸਾਬ ਨਾਲ ਜਿੰਨੇ ਕੁ ਬੱਚੇ ਆ ਉਨੀ ਕੁ ਜਗ੍ਹਾ ਹੈਗੀ ਆ ਨੇੜੇ।
ਕੋਈ ਜਿਵੇਂ ਆਪਾਂ ਕੋਈ ਅਹ, ਕੋਈ ਖੇਡ ਮੇਲਾ ਕਰਾਉਂਦੇ ਆ, ਜਿਵੇਂ ਕਬੱਡੀ ਕੱਪ ਹੋ ਗਿਆ, ਕੋਈ ਕ੍ਰਿਕਟ ਟੂਰਨਾਮੈਂਟ ਹੋ ਗਿਆ, ਕੋਈ ਇਸ ਇਸ ਸੰਬੰਧੀ ਪਲਾਨ?
ਨਹੀਂ ਨਹੀਂ, ਉਹ ਛੋਟਾ ਸਕੂਲ ਅਸਲ 'ਚ ਪ੍ਰਾਇਮਰੀ ਸਕੂਲ ਆ, ਬੱਚੇ ਵੀ ਜਿਹੜੇ ਆ ਜ਼ਿਆਦਾ ਨਹੀਂ ਹੈਗੇ, ਵੀਹ ਪੱਚੀ ਬੱਚੇ ਆ, ਤੇ ਉਹਦੇ 'ਚ ਥੋੜਾ ਸੰਭਵ ਨਹੀਂ ਗਾ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਛੋਟੇ ਪਿੰਡ ਆ ਤੇ ਉਹ ਚੱਲ ਰਿਹਾ ਕੰਮ ਬਸ ਸਕੂਲ ਦਾ ਜਿੱਦਾਂ ਵੀ ਹੈ। ਇਹ ਵੀ ਏਸੀ ਵਗੈਰਾ ਲੱਗ ਜਾਵੇ ਤਾਂ ਬੱਚਿਆਂ ਨੂੰ ਸੁਵਿਧਾ ਹੋ ਜੂ, ਗਰੀਬ ਬੱਚੇ ਪੜ੍ਹਦੇ ਉੱਥੇ।
ਤੇ ਯਾਰ, ਇਸ ਤੋਂ ਇਲਾਵਾ ਪਿੰਡ 'ਚ ਹੋਰ ਕੰਮ ਕਿਹੜੇ ਕਿਹੜੇ ਹੋਣ ਵਾਲੇ ਨੇ?
ਕੰਮ ਬਹੁਤ ਹੋਣ ਵਾਲੇ ਆ। ਗਰਾਊਂਡ ਇੱਕ ਮੇਰੀ ਤਮੰਨਾ ਵੀ ਇੱਕ ਗਰਾਊਂਡ ਬਣੇ ਵਧੀਆ। ਦੇਖੋ, ਜਿਹੜੀ ਆਪਾਂ ਨਸ਼ੇ ਦੀ ਗੱਲ ਕਰਦੇ ਆ, ਉਹ ਨਸ਼ਾ ਬੰਦ ਤਾਂ ਹੀ ਹੋਊਗਾ ਜੇ ਸਾਡੇ ਬੱਚਿਆਂ ਨੂੰ ਥੋੜਾ ਜਿਹਾ ਖੇਡ ਵਾਲੇ ਪਾਸੇ ਆਪਾਂ ਖੇਡਾਂ ਵਾਲੇ ਪਾਸੇ ਪਾਵਾਂਗੇ, ਸਰੀਰਕ ਤੰਦਰੁਸਤੀ ਵਾਲੇ ਪਾਸੇ ਪੈਣਗੇ, ਤੇ ਫਿਰ ਕਿਤੇ ਜਾ ਕੇ ਨਸ਼ਿਆਂ ਤੋਂ ਬਚ ਜਾਊਗਾ। ਉਹ ਜਗ੍ਹਾ ਦੀ ਪ੍ਰੋਬਲਮ ਆਉਣ ਡਈ ਆ, ਇੱਕ ਕਿੱਲਾ ਜਗ੍ਹਾ ਸਾਡਾ ਪਿਆ, ਉਹ ਮੈਡੀਕਲ ਦਾ ਵਾ, ਉਹ ਹਸਪਤਾਲ ਦੀ ਜਗ੍ਹਾ ਹੈ।
ਉਹ ਪਾਇਆ ਹੋਇਆ ਅਸੀਂ, ਸ਼ਾਇਦ ਮਤਾ ਪਾਇਆ ਹੋਇਆ, ਉਹਦਾ ਮਤਾ ਪਾ ਕੇ ਭੇਜਿਆ ਹੋਇਆ ਵੀ ਜੇ ਸਾਡਾ ਕਨਵਰਟ ਹੋ ਜਾਏ ਇੱਕ ਕਿੱਲਾ ਜਗ੍ਹਾ, ਅਸੀਂ ਉਹਦੇ 'ਚ ਬਹੁਤ ਵਧੀਆ ਗਰਾਊਂਡ ਬਣਵਾ ਸਕਦੇ ਹਾਂ। ਐਮਐਲਏ ਸਾਹਿਬ ਨੇ ਸਾਨੂੰ ਕਿਹਾ ਵੀ ਹੋਇਆ, ਜੇ ਗੌਰ ਕੀਤੀ ਜਾਵੇ ਤਾਂ ਉਹ ਹੋ ਜਾਵੇ ਕੰਮ ਸਾਡਾ ਤਾਂ ਅਸੀਂ ਇੱਕ ਗਰਾਊਂਡ ਬਣਾਈਏ, ਤਰਜੀਹ ਦੇਈਏ ਗਰਾਊਂਡ ਨੂੰ। ਇਹ ਕੰਮ ਹੈ।
ਕੋਈ ਨਿੱਕੀ ਨਿੱਕੇ ਮੈਡੀਕਲ ਸਟੋਰ, ਕੋਈ ਡਾਕਟਰ ਹੈਗੇ ਨੇ?
ਸਾਡੇ ਡਿਸਪੈਂਸਰੀ ਹੈ ਜੀ ਬਹੁਤ ਵਧੀਆ ਢੰਗ ਨਾਲ, ਉਹਦੇ 'ਚ ਮੁਹੱਲਾ ਕਲੀਨਿਕ ਜਿਹੜੇ ਬਣੇ ਆ ਉਹਦੇ 'ਚ ਵੀ ਬਣਾਏ ਆ। ਇੱਕ ਬਣਿਆ ਮੁਹੱਲਾ ਕਲੀਨਿਕ, ਬਕਾਇਦਾ ਚੈੱਕਅਪ ਹੁੰਦਾ, ਇਲਾਜ ਹੁੰਦਾ, ਠੀਕ ਆ ਉਹਦੇ 'ਚ।
ਕਿੰਨੇ ਕੁ ਲਾਗਤ ਨਾਲ ਤੁਹਾਡੀਆਂ ਜਿਹੜੀ ਕੰਮ ਹੋਣ ਵਾਲੇ, ਕਿੰਨੀ ਲਾਗਤ ਦੀ ਗੱਲ ਕਰ ਰਹੇ ਹੋ, ਕਿੰਨੀ ਲੱਖ ਲੱਗਦੀ ਹੈ?
ਹਮ, ਲਾਗਤ ਵੀਹ ਪੱਚੀ ਲੱਖ ਰੁਪਇਆ ਅਹ, ਤੇ ਪਿੰਡਾਂ ਵਾਸਤੇ ਵੈਸੇ ਚਾਹੀਦਾ ਛੋਟੇ ਮੋਟੇ ਕੰਮਾਂ ਵਾਸਤੇ ਦੇਖੋ। ਬਾਕੀ ਜੇ ਆਪਾਂ ਵੱਡਾ ਕੋਈ ਪ੍ਰੋਜੈਕਟ ਛੇੜਦੇ ਆ, ਜਿਵੇਂ ਆਪਾਂ ਸਟੇਡੀਅਮ ਬਣਾਉਣ ਦੀ ਗੱਲ ਕਰੀਏ, ਉਹ ਤਾਂ ਅਲੱਗ ਖਰਚੇ ਆ ਨਾ, ਉਹ ਗਵਰਨਮੈਂਟ ਦੇ ਪਤਾ ਹੁੰਦਾ ਐਸਟੀਮੇਟ ਦੇ ਨਾਲ ਉਹ ਹਮ, ਕੰਮ ਹੋਣ ਵਾਲੇ ਹੁੰਦੇ ਆ ਸਾਰੇ।
ਹੂੰ।
ਵੀਹ ਪੱਚੀ ਲੱਖ ਰੁਪਏ ਦੀ ਜੇ ਕੋਈ ਗ੍ਰਾਂਟ ਆਵੇ ਆਪਣੇ ਪਿੰਡ ਤਾਂ ਮੈਂ ਪਿੰਡ ਦਾ ਨਕਸ਼ਾ ਬਦਲ ਦਿਆਂ।
ਸੰਜੂ ਸਾਹਿਬ, ਤੁਸੀਂ ਅਹ, ਬਹੁਤ ਪੁਰਾਣੇ ਟਕਸਾਲੀ ਆਗੂ ਆਮ ਆਦਮੀ ਪਾਰਟੀ ਦੇ, ਬਹੁਤ ਨਿੱਜੀ ਮੰਨੇ ਜਾਂਦੇ ਹੋ।
ਹਾਂਜੀ।
ਤਾਂ ਤੁਸੀਂ ਆਪਣੇ ਪਿੰਡ ਦੇ ਪਹਿਲ ਕਦਮੀ ਜਿਵੇਂ ਖੇਡ ਮੈਦਾਨ ਸਰਕਾਰ ਦਾ ਇੱਕ ਵੱਡਾ ਉਪਰਾਲਾ ਵੀ ਹਰ ਪਿੰਡਾਂ ਅੰਦਰ ਖੇਡ ਉਪਰਾਲਾ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਤੁਸੀਂ ਆਪਣੀ ਸਰਕਾਰ ਦਾ ਜਿਵੇਂ ਤੁਸੀਂ ਪਹਿਲਾਂ ਕਰੋ ਨਾ, ਜ਼ਰੂਰ ਕਰੋ ਨਾ, ਖੇਡ ਮੈਦਾਨ ਬਹੁਤ ਜ਼ਰੂਰੀ ਹੈ।
ਉਹ ਅਸੀਂ ਮਤਾ ਪਾਇਆ ਹੋਇਆ।
ਤੁਸੀਂ ਇਹਨਾਂ ਚੀਜ਼ਾਂ ਬਾਰੇ ਕਦੇ ਖੇਡ ਮੈਦਾਨ ਬਾਰੇ ਜਾਂ ਕੋਈ ਹੋਰ ਉੱਚੀ ਮੰਗ ਵਾਸਤੇ ਕਿਸੇ ਮਿਲੇ ਹੋ ਮੰਤਰੀ ਦਾ?
ਅਸੀਂ ਅਸੀਂ ਐਮਐਲਏ ਸਾਹਿਬ ਨੂੰ ਮਿਲੇ ਸੀਗੇ।
ਹਾਂਜੀ।
ਪਹਿਲਾਂ ਕਿਹਾ ਵੀ ਆ, ਹੁਣ ਵੀ ਅਸੀਂ ਪ੍ਰੋਗਰਾਮ ਬਣਾ ਰਹੇ ਹਾਂ, ਐਮਐਲਏ ਸਾਹਿਬ ਨੂੰ ਬੁਲਾਉਣਾ ਵੀ ਅਸੀਂ, ਠੀਕ ਆ, ਔਰ ਅਸੀਂ ਜਾਵਾਂਗੇ ਵੀ ਤੇ ਅਸੀਂ ਮਤਾ ਵੀ ਪਾਇਆ ਹੋਇਆ ਤੇ ਅਸੀਂ ਕਹਾਂਗੇ ਵੀ ਉਹ ਕਨਵਰਟ ਕਰਾ ਕੇ ਖੇਤ ਉਹ ਖੇਡ ਮੈਦਾਨ ਬਣਾਉਣਾ, ਉਹ ਮੈਂ ਬਣਾ ਕੇ ਛੱਡੂੰਗਾ। ਮੈਨੂੰ ਲੱਗਦੀ ਆ ਗੱਲ, ਕਿਉਂਕਿ ਜਦੋਂ ਮੈਂ ਪਿੱਛੇ ਪੈ ਗਿਆ ਨਾ ਇਸ ਕੰਮ ਦੇ, ਮੈਂ ਥੋੜਾ ਜਿਹਾ ਨਾ ਪਿਛਲੇ ਦਿਨਾਂ ਦੇ ਵਿੱਚ ਮੈਂ ਥੋੜਾ ਜਿਹਾ ਬਿਜ਼ੀ ਰਿਹਾ, ਜਾਂ ਆਉਣ ਵਾਲੇ ਇੱਕ ਦੋ ਮਹੀਨੇ ਮੈਂ ਜੇ ਬਿਜ਼ੀ ਹਾਂ, ਫਿਰ ਮੈਂ ਲਕਸਰ ਜਿਹੜਾ ਵਾ ਇਸ ਕੰਮ ਪਿੱਛੇ ਪੈ ਜਾਣਾ ਔਰ ਮੈਂ ਕਰਕੇ ਦਿਖਾਊਂਗਾ।
ਠੀਕ ਹੈ।
ਹਾਂਜੀ।
ਅਹ ਇੱਕ ਵਾਰ ਸਰਪੰਚ ਸਾਹਿਬ, ਹੋਰ ਕੀ ਜਗ੍ਹਾ ਤੇ ਜੋ ਕਈ ਪਿੰਡਾਂ ਦੇ ਲੋਕ ਹੁੰਦੇ ਆ, ਪਾਰਟੀਬਾਜ਼ੀ ਕਰਕੇ ਪਿੱਛੇ ਹਟ ਜਾਂਦੇ ਆ। ਤੁਸੀਂ ਸਰਪੰਚ ਬਣੇ ਹੋ, ਤੁਸੀਂ ਕੋਈ ਪਾਰਟੀਬਾਜ਼ੀ ਨਹੀਂ ਕਰਦੇ ਆਪਣੇ ਪਾਸੇ ਦਾ?
ਨਹੀਂ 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 ਨਹੀਂ, ਇਦਾਂ ਨਹੀਂ ਗੱਲ ਕਿਤੇ ਵੀ ਨਹੀਂ ਕਰਨੀ ਆਪਾਂ। ਮੈਂ ਮੇਰੀ ਕੋਸ਼ਿਸ਼ ਹੁੰਦੀ ਆ ਵੀ ਹਰ ਇੱਕ ਬੰਦੇ ਨੂੰ ਨਾ ਅਮ, ਹਰ ਕੰਮ ਬਾਰੇ ਦੱਸਿਆ ਜਾਵੇ ਜਾਂ ਸਲਾਹ ਕੀਤੀ ਜਾਵੇ। ਬਾਕੀ ਨਿੱਕਾ ਮੋਟਾ ਹੁੰਦਾ ਪਿੰਡ ਦੇ ਵਿੱਚ ਕੋਈ ਗੱਲ ਹੁੰਦੀ ਹੈ, ਲੇਕਿਨ ਸਾਡੇ ਪਿੰਡਾਂ ਵਿੱਚ ਹੈ ਨਹੀਂ, ਵਿਰੋਧ ਨਹੀਂ ਹੈਗਾ, ਕਿਉਂਕਿ ਆਪਾਂ ਗਲਤ ਕਰਨਾ ਹੀ ਨਹੀਂ। ਠੀਕ ਹੈ, ਆਪਾਂ ਗਲਤ ਨਹੀਂ ਕਰਨਾ ਕੋਈ ਵੀ ਕੰਮ। ਜਿਹੜੇ ਆਪ- ਮੇਰੇ ਮੈਂਬਰ ਆ ਉਹਨਾਂ ਦੀ ਸਲਾਹ ਨਾਲ ਸਾਰਾ ਕੁਝ, ਕਿਉਂਕਿ ਮੈਂਬਰ ਹਰੇਕ ਧੜੇ ਦੇ ਵਿੱਚੋਂ ਹੁੰਦਾ ਨਾ, ਆਪਾਂ ਉਹਨਾਂ ਦੀ ਸਲਾਹ ਨਾਲ ਚੱਲਦੇ।
ਕੋਈ ਪੰਚਾਇਤ ਵੱਲੋਂ ਕੋਈ ਇਹੋ ਜਿਹਾ ਕੰਮ ਕੀਤਾ ਜਾਂ ਕਿਸੇ ਗਰੀਬ ਧੀ ਦਾ ਵਿਆਹ ਕੀਤਾ ਹੋਵੇ ਜਾਂ ਗਰੀਬ ਦਾ ਮਕਾਨ ਪਾਇਆ ਹੋਵੇ? ਇਹ ਕਿਤੇ ਕਿਤੇ ਨਾ ਪੰਚਾਇਤਾਂ ਕਰਨਾ ਲਾਜ਼ਮੀ ਹੋਣਾ ਚਾਹੀਦਾ ਵੀ ਕੋਈ ਨਾ ਕੋਈ ਸਰਪੰਚ ਨਵਾਜਿਆ ਜਾਂ ਕਿਸੇ ਐਸੀ ਗਰੀਬ ਧੀ ਦਾ ਜਾਂ ਕਿਸੇ ਗਰੀਬ ਪਰਿਵਾਰ ਦਾ ਘਰ ਬਣਾਉਣਾ ਚਾਹੀਦਾ।
ਦੇਖੋ, ਤੁਸੀਂ ਨਾ ਗਰੀਬ ਧੀ ਦੇ ਵਿਆਹ ਦੀ ਗੱਲ ਕਰ ਦਿੱਤੀ, ਮੈਂ ਨਹੀਂ ਸੀ ਕਹਿਣਾ ਚਾਹੁੰਦਾ। ਚਲੋ ਇੱਕ ਪੁੰਨ ਦਾ ਕੰਮ ਮੇਰੇ ਕੋਲੋਂ ਇਹ ਹੋਇਆ, ਉਹ ਪਰਮਾਤਮਾ ਨੇ ਜਦੋਂ ਮੈਨੂੰ ਸਰਪੰਚ ਬਣਾਇਆ, ਇੱਕ ਧੀ ਆਪਣੇ ਕੋਲ ਜਿਹੜੀ ਸੀ ਗਰੀਬ ਪਰਿਵਾਰ ਦੀ, ਤਾਂ ਆਪਾਂ ਉਹਦਾ ਵਿਆਹ ਜਿਹੜਾ ਬਾਖੂਬੀ ਨਿਭਾਇਆ। ਪਿੰਡ ਦੇ ਸਾਰੀ ਸੰਗਤ, ਸਾਰਾ ਪਿੰਡ ਨਗਰ ਗਿਆ ਸੀਗਾ, ਨਾਲ ਸੀਗਾ ਤੇ ਉਹ ਨਿਭਿਆ। ਮੈਂ ਨਹੀਂ ਸੀ ਕਹਿਣਾ ਚਾਹੁੰਦਾ, ਤੁਸੀਂ ਸਵਾਲ ਹੀ ਕਰ ਦਿੱਤਾ ਮੈਨੂੰ। ਔਰ ਦੂਜੀ ਗੱਲ, ਜਿਹੜੇ ਗਰੀਬਾਂ ਦੇ ਮਕਾਨਾਂ ਬਾਰੇ ਤੁਸੀਂ ਗੱਲ ਕੀਤੀ ਆ, ਮੈਂ ਨਰੇਗਾ ਵਾਲਾ ਸੈਕਟਰੀ ਸੱਦ ਕੇ ਔਰ ਸਾਡੇ ਮੇਟ ਹੈ ਸ਼ੰਮਾ ਰਾਣੀ, ਉਹਨੂੰ ਨਾਲ ਲੈ ਕੇ ਕੱਲੇ ਕੱਲੇ ਘਰ ਘੁੰਮਿਆ ਪਿੰਡ ਦੇ ਵਿੱਚ, ਤਿੰਨਾਂ ਪਿੰਡਾਂ ਦੇ ਵਿੱਚ, ਔਰ ਦੇਖ ਕੇ ਘਰ ਦੇ ਹਾਲਾਤ ਦੇਖ ਕੇ, ਜਿਹੜਾ ਜਿਹੜੇ ਘਰ ਦੀ ਜਾਣ ਵਾਲੀ ਸੀ ਰਿਪੋਰਟ ਵੀ ਬਾਲਿਆਂ ਵਾਲਾ ਘਰ ਆ, ਕੰਧਾਂ 'ਚ ਕਰੈਕਿੰਗ ਆਈ ਹੋਈ ਆ ਜਾਂ ਹਨਾ, ਹਰੇਕ ਘਰ ਦਾ ਜਿਹੜਾ ਉਹ ਬਿਊਰਾ ਜਿਹੜਾ ਵਾ ਅਸੀਂ ਉਹ ਪਹੁੰਚਾਇਆ, ਪਿੱਛੇ ਰਿਪੋਰਟ ਭੇਜੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ, ਕਿਉਂਕਿ ਉਹ ਸੈਂਟਰ ਗਵਰਨਮੈਂਟ ਦਾ ਸਾਰਾ ਕੰਮ ਹੈ, ਉਹ ਬਿਊਰਾ ਭੇਜ ਦਿੱਤਾ ਗਿਆ, ਉਹਨੂੰ ਸਮਾਂ ਲੱਗੂਗਾ ਆਉਣ ਵਾਸਤੇ।
ਜਿਹੜੇ ਤੁਸੀਂ ਹੁਣ ਸਰਪੰਚ ਨੇ ਲੋਕਾਂ ਨਾਲ ਵਾਅਦੇ ਕਰੇ ਸੀ, ਉਹਨਾਂ ਟਾਈਮ ਪੂਰੇ ਕਰੋਗੇ?
ਹਾਂਜੀ ਹਾਂ, ਮੈਂ ਪੂਰੀ ਆਪਣੀ ਤਨਦੇਹੀ ਨਾਲ ਜਿਹੜਾ ਵਾ ਨਾ ਹਰ ਕੰਮ ਜਿਹੜਾ ਨਿਭਾਊਂਗਾ। ਜਿੱਥੇ ਕਿਤੇ ਮੈਨੂੰ ਮੇਰੀ ਜ਼ਰੂਰਤ ਪਊਗੀ ਪਿੰਡ ਵਾਲਿਆਂ ਨੂੰ, ਮੈਂ ਉਹ ਹਾਜ਼ਰ ਹਾਂ ਨਗਰ ਵਾਸੀਆਂ ਵਾਸਤੇ। ਮੈਨੂੰ ਉਹ ਦੱਸਿਆ ਜਾਵੇ ਔਰ ਮੈਂ ਨਾਲ ਜਾ ਕੇ ਜਾਂ ਜਿੱਦਾਂ ਵੀ ਜਿੰਨਾ ਹੋ ਸਕਦਾ ਉਹ, ਕਿਉਂਕਿ ਮੈਂ ਵਾਰ-ਵਾਰ ਕਹਿੰਦਾ ਵੀ ਮੈਂ ਕਾਫੀ ਲੰਮਾ ਸਮਾਂ ਜਿਹੜਾ ਰਾਜਨੀਤੀ ਦੇ ਵਿੱਚ ਵੀ ਚੱਲ ਰਿਹਾ, ਜਿਵੇਂ ਕਿ ਰਣਜੋਤ ਸਿੰਘ ਹਡਾਣਾ ਜੀ ਦੇ ਨਾਲ ਉੱਠਣਾ ਬੈਠਣਾ, ਹਰਮੀਤ ਸਿੰਘ ਪਠਾਨ ਮਾਜਰਾ ਜੀ ਦੇ ਨਾਲ ਹਨਾ ਗੱਲਬਾਤ ਸਾਰੀ ਜਿਹੜੀ ਆ ਉਹ ਉੱਪਰ ਵੀ ਜਿਹੜੇ ਮੰਤਰੀ ਆ ਗੱਲ ਹੋ ਜਾਂਦੀ ਆ, ਕਿਤੇ ਨਾ ਕਿਤੇ ਸਾਂਝ ਪੈ ਜਾਂਦੀ ਆ, ਕਿਤੇ ਨਾ ਕਿਤੇ ਪੋਲੀਟੀਕਲੀ ਹੋਰ ਵੀ ਜਾਂ ਅਫਸਰਸ਼ਾਹੀ ਦੇ ਵਿੱਚ ਵੀ ਜਦੋਂ ਆਪਾਂ ਬਾਹਰ ਨਿਕਲਦੇ ਆ ਜਾਣ ਪਛਾਣ ਹੁੰਦੀ ਆ, ਤੇ ਕਿਤੇ ਨਾ ਕਿਤੇ ਜਿਹੜਾ ਮੈਂ ਉਹ ਕਵਰ ਕਰ ਲੈਣਾ ਉਸ ਗੱਲ ਨੂੰ ਜਿਹੜਾ ਕਿ ਮੇਰੇ ਕੋਲ ਛੋਟਾ ਮੋਟਾ ਕੰਮ ਆਉਂਦਾ, ਤੇ ਮੈਂ ਪਿੰਡ ਵਾਲਿਆਂ ਦੇ ਜ਼ਰੂਰ ਕੰਮ ਆਊਂਗਾ। ਧੰਨਵਾਦ ਜੀ।